ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਕੀ ਕਹੋਗੇ? ਆ ਦੇਖੋ ਕਿਸ ਤਰੀਕੇ ਦੇ ਨਾਲ Railway ਦੇ ਇੱਕ ਅਧਿਕਾਰੀ ਦੇ ਵੱਲੋਂ ਵਿਕਲਾਂਗ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਇੱਕ ਦਿਵ- ਅ, ਜੋ ਵਿਕ- ਅ, ਵਿਕਲਾਂਗ ਵਿਅਕਤੀ ਹੈ, ਉਸ ਨੂੰ ਜ਼ਬਰਦਸਤੀ ਰੇਲ ਗੱਡੀ ਤੋਂ ਹੇਠਾਂ ਉਤਾਰਿਆ ਜਾ ਰਿਹਾ ਹੈ। ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਕਰੂਰਤਾ ਦੇ ਨਾਲ ਇਹ Railway ਮੁਲਾਜ਼ਮ ਜੋ ਹੈ ਇਸ ਵਿਕਲਾਂਗ ਵਿਅਕਤੀ ਦੇ ਨਾਲ ਅ, ਜੋ ਬਦਸਲੂਕੀ ਕਰ ਰਿਹਾ, ਉਸ ਨੂੰ ਰੇਲ ਗੱਡੀ ਤੋਂ ਹੇਠਾਂ ਉਤਾਰ ਰਿਹਾ। ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਇਹਨਾਂ ਵਾਇਰਲ ਤਸਵੀਰਾਂ ਦੇ ਵਿੱਚ ਲੋਕ ਜਿਹੜੇ ਹੈ Railway ਦੇ ਇਸ ਮੁਲਾਜ਼ਮ ਨੂੰ ਘੇਰਦੇ ਹੋਏ ਵੀ ਨਜ਼ਰ ਆ ਰਹੇ ਹੈ ਕਿ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਤਾਂ ਵਿਅਕਤੀ ਵਿਕਲਾਂਗ ਹੈ, ਉਸ ਤੋਂ ਬਾਅਦ ਉਸ ਵਿਅਕਤੀ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਧੱਕਾ ਕਰ ਰਿਹਾ ਹੈ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਅਜੇ ਤੱਕ ਕਿਸੇ ਵੀ Railway ਅਧਿਕਾਰੀ ਦਾ ਅਧਿਕਾਰਿਤ ਤੌਰ ਦੇ ਉੱਤੇ ਬਿਆਨ ਸਾਹਮਣੇ ਤਾਂ ਨਹੀਂ ਆਇਆ, ਪਰ ਲੋਕ ਕਾਫੀ ਜ਼ਿਆਦਾ ਅ, ਜੋ ਹੈ ਲਾਹਨਤਾਂ ਇਸ Railway ਅਧਿਕਾਰੀ ਨੂੰ ਪਾ ਰਹੇ ਨੇ। ਇਹ ਤਸਵੀਰਾਂ ਜੋ ਹੈ ਸਮਸਤੀਪੁਰ Bihar ਦੀਆਂ ਨੇ, Railway ਅ, ਸਟੇਸ਼ਨ ਦੀਆਂ ਨੇ, ਜਿੱਥੇ ਕਿ ਇੱਕ ਵਿਕਲਾਂਗ ਵਿਅਕਤੀ ਜਿਸ ਦੇ ਕੋਲ ਟਿਕਟ ਹੁੰਦੀ ਹੈ, ਜੋ ਬ- ਬਕਾਇਦਾ ਇਹਨਾਂ ਤਸਵੀਰਾਂ ਦੇ ਵਿੱਚ, ਵੀਡੀਓਜ਼ ਦੇ ਵਿੱਚ ਬੋਲ ਵੀ ਰਿਹਾ ਹੈ ਕਿ ਮੈਨੂੰ ਮੇਰੀ ਗਲਤੀ ਦਾ ਦੱਸੋ, ਮੇਰੀ ਗਲਤੀ ਕੀ ਹੈ, ਮੇਰੇ ਕੋਲ ਟਿਕਟ ਵੀ ਹੈ। ਪਰ ਇਹ Railway ਦਾ ਅਧਿਕਾਰੀ ਕੋਈ ਵੀ ਗੱਲ ਇਸ ਅ, ਜੋ ਵਿਅਕਤੀ ਦੀ ਨਹੀਂ ਸੁਣਦਾ ਹੈ, ਉਸ ਨੂੰ ਧੱਕੇ ਮਾਰ ਕੇ ਹੇਠਾਂ ਰੇਲ ਗੱਡੀ ਦੇ ਉਤਾਰ ਰਿਹਾ ਹੈ। ਤਾਂ ਲੋਕ ਵੀ ਸਵਾਲ ਕਰ ਰਹੇ ਨੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਇਹ ਬਦਸਲੂਕੀ ਵਿਅਕਤੀ ਜੋ ਹੈ ਉਹ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਚਾਹੇ ਜੇਕਰ ਗਲਤੀ ਵੀ ਕਿਸੇ ਦੀ ਹੋ ਤਾਂ ਇੰਨੀ ਕਰੂਰਤਾ ਦੇ ਨਾਲ ਤਾਂ ਕਿਸੇ ਦੇ ਨਾਲ ਪੇਸ਼ ਨਹੀਂ ਆਉਣਾ ਚਾਹੀਦਾ ਹੈ। ਪਰ ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜੋ ਕਿ Bihar ਦੀਆਂ ਨੇ, ਜਿੱਥੇ ਕਿ ਲੋਕ ਆਪੋ ਆਪਣੀ ਪ੍ਰਤੀਕਿਰਿਆ ਇਹਨਾਂ ਤਸਵੀਰਾਂ ਦੇ ਉੱਤੇ ਦੇ ਰਹੇ ਨੇ। ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਕਮੈਂਟ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਕੀ ਕਹੋਗੇ? ਆ ਦੇਖੋ ਕਿਸ ਤਰੀਕੇ ਦੇ ਨਾਲ Railway ਦੇ ਇੱਕ ਅਧਿਕਾਰੀ ਦੇ ਵੱਲੋਂ ਵਿਕਲਾਂਗ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ। ਕਿਸ ਤਰੀਕੇ ਦੇ ਨਾਲ ਇੱਕ ਦਿਵ- ਅ, ਜੋ ਵਿਕ- ਅ, ਵਿਕਲਾਂਗ ਵਿਅਕਤੀ ਹੈ, ਉਸ ਨੂੰ ਜ਼ਬਰਦਸਤੀ ਰੇਲ ਗੱਡੀ ਤੋਂ ਹੇਠਾਂ ਉਤਾਰਿਆ ਜਾ ਰਿਹਾ ਹੈ। ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਕਰੂਰਤਾ ਦੇ ਨਾਲ ਇਹ Railway ਮੁਲਾਜ਼ਮ ਜੋ ਹੈ ਇਸ ਵਿਕਲਾਂਗ ਵਿਅਕਤੀ ਦੇ ਨਾਲ ਅ, ਜੋ ਬਦਸਲੂਕੀ ਕਰ ਰਿਹਾ, ਉਸ ਨੂੰ ਰੇਲ ਗੱਡੀ ਤੋਂ ਹੇਠਾਂ ਉਤਾਰ ਰਿਹਾ। ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਇਹਨਾਂ ਵਾਇਰਲ ਤਸਵੀਰਾਂ ਦੇ ਵਿੱਚ ਲੋਕ ਜਿਹੜੇ ਹੈ Railway ਦੇ ਇਸ ਮੁਲਾਜ਼ਮ ਨੂੰ ਘੇਰਦੇ ਹੋਏ ਵੀ ਨਜ਼ਰ ਆ ਰਹੇ ਹੈ ਕਿ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਤਾਂ ਵਿਅਕਤੀ ਵਿਕਲਾਂਗ ਹੈ, ਉਸ ਤੋਂ ਬਾਅਦ ਉਸ ਵਿਅਕਤੀ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਧੱਕਾ ਕਰ ਰਿਹਾ ਹੈ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਅਜੇ ਤੱਕ ਕਿਸੇ ਵੀ Railway ਅਧਿਕਾਰੀ ਦਾ ਅਧਿਕਾਰਿਤ ਤੌਰ ਦੇ ਉੱਤੇ ਬਿਆਨ ਸਾਹਮਣੇ ਤਾਂ ਨਹੀਂ ਆਇਆ, ਪਰ ਲੋਕ ਕਾਫੀ ਜ਼ਿਆਦਾ ਅ, ਜੋ ਹੈ ਲਾਹਨਤਾਂ ਇਸ Railway ਅਧਿਕਾਰੀ ਨੂੰ ਪਾ ਰਹੇ ਨੇ। ਇਹ ਤਸਵੀਰਾਂ ਜੋ ਹੈ ਸਮਸਤੀਪੁਰ Bihar ਦੀਆਂ ਨੇ, Railway ਅ, ਸਟੇਸ਼ਨ ਦੀਆਂ ਨੇ, ਜਿੱਥੇ ਕਿ ਇੱਕ ਵਿਕਲਾਂਗ ਵਿਅਕਤੀ ਜਿਸ ਦੇ ਕੋਲ ਟਿਕਟ ਹੁੰਦੀ ਹੈ, ਜੋ ਬ- ਬਕਾਇਦਾ ਇਹਨਾਂ ਤਸਵੀਰਾਂ ਦੇ ਵਿੱਚ, ਵੀਡੀਓਜ਼ ਦੇ ਵਿੱਚ ਬੋਲ ਵੀ ਰਿਹਾ ਹੈ ਕਿ ਮੈਨੂੰ ਮੇਰੀ ਗਲਤੀ ਦਾ ਦੱਸੋ, ਮੇਰੀ ਗਲਤੀ ਕੀ ਹੈ, ਮੇਰੇ ਕੋਲ ਟਿਕਟ ਵੀ ਹੈ। ਪਰ ਇਹ Railway ਦਾ ਅਧਿਕਾਰੀ ਕੋਈ ਵੀ ਗੱਲ ਇਸ ਅ, ਜੋ ਵਿਅਕਤੀ ਦੀ ਨਹੀਂ ਸੁਣਦਾ ਹੈ, ਉਸ ਨੂੰ ਧੱਕੇ ਮਾਰ ਕੇ ਹੇਠਾਂ ਰੇਲ ਗੱਡੀ ਦੇ ਉਤਾਰ ਰਿਹਾ ਹੈ। ਤਾਂ ਲੋਕ ਵੀ ਸਵਾਲ ਕਰ ਰਹੇ ਨੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਇਹ ਬਦਸਲੂਕੀ ਵਿਅਕਤੀ ਜੋ ਹੈ ਉਹ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਚਾਹੇ ਜੇਕਰ ਗਲਤੀ ਵੀ ਕਿਸੇ ਦੀ ਹੋ ਤਾਂ ਇੰਨੀ ਕਰੂਰਤਾ ਦੇ ਨਾਲ ਤਾਂ ਕਿਸੇ ਦੇ ਨਾਲ ਪੇਸ਼ ਨਹੀਂ ਆਣਾ ਚਾਹੀਦਾ ਹੈ। ਪਰ ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਜੋ ਕਿ Bihar ਦੀਆਂ ਨੇ, ਜਿੱਥੇ ਕਿ ਲੋਕ ਆਪੋ ਆਪਣੀ ਪ੍ਰਤੀਕਿਰਿਆ ਇਹਨਾਂ ਤਸਵੀਰਾਂ ਦੇ ਉੱਤੇ ਦੇ ਰਹੇ ਨੇ। ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਕਮੈਂਟ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ।